ਕਿਉਂ ਰੋਕ ਰਹੇ ਹੋ ਇਹਨਾਂ ਨੂੰ ਅੱਗੇ ਜਾਣ ਤੋਂ?
ਵੀਰ ਜੀ, ਇਹ ਪੁਲੀ ਦੇ ਨਾਲ ਨਾ ਥੱਲੇ ਸੜਕ ਦੇ ਘੋਰ ਪੈ ਚੁੱਕਾ, ਪਾਣੀ ਆਰ ਪਾਰ ਹੋ ਗਿਆ, ਸੜਕ ਦਾ ਪਤਾ ਨਹੀਂ ਕਦੋਂ ਬਹਿ ਜਾਣੀ ਹੈ। ਇਸ ਕਰਕੇ ਅਸੀਂ ਰੋਕਣ ਡਏ ਆ ਕਿ ਨਾ ਲੰਘਣ।
ਭਗਵੰਤ ਮਾਨ ਸਾਹਿਬ ਦਾ ਇੱਕ ਬਿਆਨ ਆਉਂਦਾ ਹੈ, ਕਹਿੰਦੇ ਜੇ ਤੁਹਾਡੀਆਂ ਮੁਰਗੀਆਂ ਜਾਂ ਬੱਕਰੀਆਂ ਤੱਕ ਮਰ ਗਈਆਂ, ਮੈਂ ਉਹਨਾਂ ਤੱਕ ਦੇ ਪੈਸੇ ਦੇਵਾਂਗਾ। ਇਸ ਬਿਆਨ ਨੂੰ ਕਿੱਦਾਂ ਦੇਖਦੇ ਹੋ?
ਹਾਸੋਹੀਣਾ ਹੀ ਕਹਿ ਸਕਦੇ, ਹੋਰ ਤੇ ਕੀ ਕਹਿ ਸਕਦੇ? ਮਜ਼ਾਕ ਹੈ ਇੱਕ ਲੋਕਾਂ ਨਾਲ ਬਸ, ਹੋਰ ਤੇ ਕੀ ਕਹਿ ਸਕਦੇ? ਫਸਲਾਂ ਦੇ ਪੈਸੇ ਨਹੀਂ ਦੇਣ ਡਏ, ਮੁਰਗੀਆਂ ਦੇ ਕਿੱਥੋਂ ਦੇ ਦੇਣੇ ਨੇ?
ਰੋਟੀ ਦਾ ਪ੍ਰਬੰਧ ਨਹੀਂ। ਆਖੀ ਜਾਂਦੇ ਆ ਉੱਥੇ ਜੀ ਫਲਾਣੇ ਥਾਂ ਹੀ ਜਹਾਜ਼ ਤਾਰਤਾ, ਇਹਦੇ ਥਾਂ ਹੀ ਤੁਸੀਂ ਆਪਣੀ ਜਨਤਾ ਨੂੰ ਕੱਢ ਸਕਦੇ ਜੇ। ਇੱਕ ਜਹਾਜ਼ ਜਿਹੜਾ ਇੰਨੇ ਏਰੀਆ ਦੇ ਵਿੱਚ, ਉਹ ਕਿਸ ਤਰ੍ਹਾਂ ਜਨਤਾ ਨੂੰ ਕੱਢ ਸਕਦਾ ਆ?
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਇਸ ਵੇਲੇ ਅਸੀਂ ਡੇਰਾ ਬਾਬਾ ਨਾਨਕ ਰੋਡ ਦੇ ਉੱਤੇ ਖੜੇ ਹਾਂ। ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੈਲੀਆਂ ਸੀ ਜਿਨ੍ਹਾਂ ਦੇ ਵਿੱਚ ਨਾ ਸੀ ਜਿਹੜਾ ਲਹਿਰਾ ਰਿਹਾ ਸੀ, ਉਹ ਪੂਰੀ ਤਰ੍ਹਾਂ ਡੁੱਬ ਚੁੱਕਾ ਹੈ ਔਰ ਲੋਕਾਂ ਦੇ ਘਰ ਜਿਹੜੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਔਰ ਇਸ ਰੋਡ ਦੇ ਉੱਤੇ ਜਿਹੜੇ ਲੋਕੀ ਆ ਜਾ ਰਹੇ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਖਾਲਸਾ ਜੀ, ਕੀ ਨਾਮ ਹੈ ਤੁਹਾਡਾ?
ਮੈਂ ਕੈਪਟਨ ਅਜਾਇਬ ਸਿੰਘ, ਪਿੰਡ ਦਰੀਏ ਮੂਸੇ ਤੋਂ। ਮੈਂ ਪਰਸੋਂ ਉਹ ਇਲਾਕੇ ਦੇ ਵਿੱਚ 2 ਦਿਨ ਰਿਹਾ, 3 ਦਿਨ। ਕੱਲ ਜਿਹੜੀ ਹਾਲਾਤ ਵੇਖੀ, ਉਹ ਇਲਾਕੇ ਦੇ ਵਿੱਚ ਹਾਲਾਤ ਇੰਨੇ ਮਾੜੇ ਨੇ ਵੀ ਜਨਤਾ ਕੋਲ ਜਿਹੜਾ ਰਹਿਣ ਸਹਿਣ ਵਾਸਤੇ ਤੇ ਜਿਹੜੀ ਮਾੜੀ ਮੋਟੀ ਜਗ੍ਹਾ ਆ ਗਈ ਸੁੱਕੀ ਧੁੱਸੀ ਹੈ, ਘਰਾਂ 'ਚ ਬੈਠੇ ਨੇ ਉੱਪਰ ਚੜ੍ਹ ਕੇ। ਜਿਹੜਾ ਇੱਕ ਤੇ ਉਹਨਾਂ ਨੂੰ ਸਭ ਤੋਂ ਜ਼ਿਆਦਾ ਤੰਗੀ ਹੈ ਪੀਣ ਵਾਲੇ ਪਾਣੀ ਦੀ ਔਰ ਬਾਹਰ ਅੰਦਰ ਜਾਣ ਦੀ ਬਹੁਤ ਤੰਗੀ ਹੈ। ਬਾਕੀ ਜਿਹੜਾ ਪਿੰਡ ਨਿੱਸੋਕੀ, ਸਿੰਘੋਕੀ, ਗੱਗੜ, ਪੰਜਗਰਾਈਆਂ, ਨੰਗਲ, ਘਮਰਾ, ਰੂੜੇਵਾਲ, ਕਤਲੇ, ਭਗਵਾਨਪੁਰਾ, ਦਰਿਆ ਮੂਸਾ, ਮਲਕਪੁਰ, ਥੋਬਾ, ਥੋਬੇ ਦੇ ਕੋਈ ਡੇਰੇ ਨੇ, ਕਾਫੀ ਲੋਕ ਡੇਰਿਆਂ ਤੇ ਰਹਿੰਦੇ ਨੇ ਪਾਣੀ ਦੇ ਵਿੱਚ ਜਿਹੜੇ ਨੇ। ਇਹ ਇਲਾਕੇ ਦੇ ਵਿੱਚ ਸਾਡੀ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ, ਚਲੋ ਖਾਣ ਪੀਣ ਦੀ ਵਿਵਸਥਾ ਤੋਂ ਜਿਹੜੀਆਂ ਹੈ ਨੇ, ਲੇਕਿਨ ਪਾਣੀ ਦੀ ਵਿਵਸਥਾ ਜਿਹੜੀ ਹੈ ਜਹਾਜ਼ ਰਾਹੀਂ ਡਰੋਪ ਕੀਤੀ ਜਾਵੇ ਪਿੰਡਾਂ ਦੇ ਵਿੱਚ, ਜਿਹੜਾ ਜਨਤਾ ਨੂੰ ਪਾਣੀ ਮਿਲ ਸਕੇ, ਕਿਉਂਕਿ ਜ਼ਿਆਦਾਤਰ ਪਾਣੀ ਦੀ ਬਹੁਤ ਪ੍ਰੋਬਲਮ ਆ ਰਹੀ, ਕਿਉਂਕਿ ਪਾਣੀ ਪੀਣ ਵਾਸਤੇ ਹੈ ਨੀਗਾ। ਇੱਕ ਹਫ਼ਤਾ ਹੋ ਗਿਆ ਲਾਈਟ ਗਈ ਨੂੰ, ਨਾ ਲਾਈਟ ਆ ਰਹੀ ਹੈ, ਕੋਈ ਲਾਈਟ ਦਾ ਬੰਦੋਬਸਤ ਨਹੀਂ। ਟੈਲੀਫੋਨ ਡੈੱਡ ਪਏ ਨੇ। ਚੌਂ ਪਿੰਡਾਂ ਦੇ ਵਿੱਚ ਇੱਕ ਫੋਨ ਗੱਲ ਕਰਨ ਡਿਆ, ਮੈਂ ਖੁਦ ਗੱਲ ਕਰਦਾ ਉਹ ਪਿੰਡ ਦੇ ਵਿੱਚ ਇੱਕ ਜਗ੍ਹਾ ਤੇ ਗੱਲ ਹੋ ਰਹੀ ਚੌਂ ਪਿੰਡਾਂ ਦੇ ਵਿੱਚ, ਬਾਕੀ ਕਿਸੇ ਜਗ੍ਹਾ ਤੇ ਗੱਲ ਨਹੀਂ ਹੋ ਰਹੀ। ਲੇਕਿਨ ਜ਼ਿਆਦਾ ਪਾਣੀ ਦੀ ਪੀਣ ਵਾਲੀ ਪ੍ਰੋਬਲਮ ਆ, ਪਸ਼ੂ ਡੰਗਰ ਦੀ, ਜੇ ਕੋਈ ਕਿਸੇ ਜਗ੍ਹਾ ਮਿਲਦੀ ਹੈ ਤੇ ਪਸ਼ੂਆਂ ਵਾਸਤੇ ਚਾਰਾ ਔਰ ਸੁੱਕੇ ਦਾ ਪ੍ਰਬੰਧ ਕੀਤਾ ਜਾਵੇ। ਸਾਡੀ ਤੇ ਇਹੋ ਹੀ ਗੌਰਮੈਂਟ ਨੂੰ ਗੁਜ਼ਾਰਿਸ਼ ਹੈ, ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨਾ ਹੋ ਸਕੇ ਭਲਾ ਕਰ, ਕਿਉਂਕਿ ਜ਼ਿਆਦਾ ਲੋਕ ਮੰਦੀੜ ਹੈ ਜਿਹੜੀ ਪਿੱਛੋਂ ਆ ਵੇਖ ਕੇ ਘੁੰਮ ਫਿਰ ਕੇ ਤਰੀ ਜਾਣ ਡਈ ਹੈ। ਅੱਗੇ ਜਾ ਕੇ ਵੇਖਿਆ ਜਾਏ ਮੌਕਿਆਂ ਤੇ ਬਹੁਤ ਹਾਲਾਤ ਮਾੜੇ ਨੇ, ਕਿਉਂਕਿ ਇੱਕ ਪਾਸੇ ਰਾਵੀ ਮਾਰਨ ਡਈ ਹੈ, ਦੂਜੇ ਪਾਸੇ ਜਿਹੜੀ ਇਹਦੇ ਘੋਨੇ ਵਾਲਾ ਪਿੱਛੋਂ ਡੇਰੇ ਬਾਬੇ ਨਾਨਕ ਵੱਲੋਂ ਧੁੱਸੀ ਟੁੱਟੀ ਹੈ, ਉਹ ਧੁੱਸੀ ਦਾ ਬਹੁਤ ਮਾੜਾ ਹਾਲਤ ਹੈ। ਜਨਤਾ ਬਹੁਤ ਬਹੁਤ ਤੰਗ ਹੈ, ਛੋਟੇ ਛੋਟੇ ਬੱਚੇ ਨੇ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ।
ਕਮ ਸੇ ਕਮ ਬਹੁਤ ਮਾੜੀ ਹਾਲਤ ਹੈ ਇਲਾਕੇ ਦੇ ਵਿੱਚ।
ਤੁਸੀਂ ਦੇਖ ਰਹੇ ਹੋ ਕਿ ਇੱਥੇ ਜਿਹੜੇ ਆ ਉਹ ਰਾਹਗੀਰਾਂ ਨੂੰ ਰੋਕਿਆ ਜਾ ਰਿਹਾ ਹੈ, ਕੋਈ ਵੀਰਾਂ ਦੇ ਵੱਲੋਂ ਦੱਸਿਆ ਜਾ ਰਿਹਾ। ਵੀਰ ਜੀ, ਕੀ ਹਾਲਾਤ ਹੈ, ਕਿਉਂ ਰੋਕ ਰਹੇ ਹੋ ਇਹਨਾਂ ਨੂੰ ਅੱਗੇ ਜਾਣ ਤੋਂ?
ਵੀਰ ਜੀ, ਇਹ ਪੁਲੀ ਦੇ ਨਾਲ ਨਾ ਥੱਲੇ ਸੜਕ ਦੇ ਘੋਰ ਪੈ ਚੁੱਕਾ, ਪਾਣੀ ਆਰ ਪਾਰ ਹੋ ਗਿਆ, ਸੜਕ ਦਾ ਪਤਾ ਨਹੀਂ ਕਦੋਂ ਬਹਿ ਜਾਣੀ ਹੈ। ਇਸ ਕਰਕੇ ਅਸੀਂ ਰੋਕਣ ਡਏ ਆ ਕਿ ਨਾ ਲੰਘਣ।
ਤੁਹਾਡੇ ਕਿੱਥੇ ਘਰ ਨੇ ਇਸ ਜਗ੍ਹਾ ਦੇ ਉੱਤੇ?
ਸਾਹਮਣੇ ਆ।
ਕਿੱਦਾਂ ਦੇ ਹਾਲਾਤ ਬਣੇ ਨੇ ਤੁਹਾਡੇ?
ਹਾਲਾਤ ਬਹੁਤ ਮਾੜੇ ਆ ਵੀਰ ਜੀ, ਤੁਹਾਡੇ ਸਾਹਮਣੇ ਤੁਸੀਂ ਦੇਖ ਹੀ ਸਕਦੇ ਜੇ।
ਕੋਈ ਹੁਣ ਤੱਕ ਤੁਹਾਡੇ ਤੱਕ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਹੈ ਜੀ?
ਕੋਈ ਨਹੀਂ ਜੀ, ਕੋਈ ਨਹੀਂ, ਤੁਸੀਂ ਵੀ ਖਲੋਤੇ ਜੇ, ਵੇਖ ਲਓ। ਕੋਈ ਨਹੀਂ, ਖਾਨਾ ਪੂਰਤੀ ਕਰਦੇ ਹੋ ਬਸ, ਤੁਹਾਨੂੰ ਪਤਾ ਹੀ ਹੈ, ਕੋਈ ਨਹੀਂ ਅਜੇ ਤੱਕ।
ਭਗਵੰਤ ਮਾਨ ਸਾਹਿਬ ਦਾ ਇੱਕ ਬਿਆਨ ਆਉਂਦਾ ਹੈ, ਕਹਿੰਦੇ ਜੇ ਤੁਹਾਡੀਆਂ ਮੁਰਗੀਆਂ ਜਾਂ ਬੱਕਰੀਆਂ ਤੱਕ ਮਰ ਗਈਆਂ, ਮੈਂ ਉਹਨਾਂ ਤੱਕ ਦੇ ਪੈਸੇ ਦਵਾਂਗਾ। ਇਸ ਬਿਆਨ ਨੂੰ ਕਿੱਦਾਂ ਦੇਖਦੇ ਹੋ?
ਹਾਸੋਹੀਣਾ ਹੀ ਕਹਿ ਸਕਦੇ, ਹੋਰ ਤੇ ਕੀ ਕਹਿ ਸਕਦੇ। ਮਜ਼ਾਕ ਹੈ ਇੱਕ ਲੋਕਾਂ ਨਾਲ ਬਸ, ਹੋਰ ਤੇ ਕੀ ਕਹਿ ਸਕਦੇ। ਫਸਲਾਂ ਦੇ ਪੈਸੇ ਨਹੀਂ ਦੇਣ ਡਏ, ਮੁਰਗੀਆਂ ਦੇ ਕਿੱਥੋਂ ਦੇ ਦੇਣੇ ਉਹਨਾਂ?
ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੱਕ ਆਪਣਾ?
ਆ ਤੁਸੀਂ ਇੱਧਰ ਕੈਮਰਾ ਕਰਕੇ ਵੇਖੋ, ਤੁਹਾਨੂੰ ਆਪੇ ਪਤਾ ਲੱਗ ਜਾਣਾ। ਕੋਈ ਦਿਸਣ ਡਿਆ ਤੁਹਾਨੂੰ? ਉਹ ਸਾਹਮਣੇ ਆਪਣੇ ਡੇਰੇ ਆ।
ਕੋਈ ਝੋਨਾ ਤਾਂ ਨਗਾ ਰਿਹਾ ਨਹੀਂਗਾ ਤੇ ਨੁਕਸਾਨ ਹੀ ਨੁਕਸਾਨ।
ਘਰਾਂ 'ਚ ਪਾਣੀ ਵੜਨ ਵਾਲਾ, ਝੋਨੇ ਤੇ ਸਾਰੇ ਡੁੱਬ ਚੁੱਕੇ ਆ।
ਜੀ।
ਹਾਂਜੀ।
ਇੱਕ ਆ ਪੁਲੀ ਦੀ ਮਾੜੀ ਜਿਹੀ ਕਰੀਂ ਗੱਲ। ਇਹ ਜਨਾਬ, ਆ ਜਿਹੜੀ ਪੁਲੀ ਬਣਾਈ ਨਾ ਤੁਹਾਂ ਗੁੱਜਰਪੁਰੇ ਦੇ ਵਿੱਚ, ਥੇਹ ਤੋਂ ਅਗਾੜੀ ਤੇ ਗੁੱਜਰਪੁਰੇ ਦੇ ਵਿਚਕਾਰ, ਇਹ ਪੁਲ ਹੁੰਦਾ ਸੀ ਇੱਥੇ ਘੱਟ ਤੋਂ ਘੱਟ 15 ਫੁੱਟ ਚੌੜਾ। ਇਹ ਪੁਲ ਦੀ ਬਜਾਏ ਹੁਣ ਇਹ 5 ਕੇ 6 ਫੁੱਟ ਪੁਲੀ ਚੌੜੀ ਆ ਤੇ ਪਾਣੀ ਦਾ ਨਿਕਾਸ ਜਿਹੜਾ ਹੈ ਅੱਗੇ ਉਹ ਜਿਹੜਾ ਰੱਖਿਆ ਇਹਨਾਂ ਨੇ ਸੜਕ ਵਾਲਿਆਂ ਨੇ ਆਪਣਾ ਕ੍ਰੈਸ਼ਰ, ਉਹਦਾ ਕਰਕੇ ਰੁਕਾਵਟ ਬਣੀ ਆ। ਇਹ ਪੁਲੀ ਦਾ ਇੰਤਜ਼ਾਮ ਕੀਤਾ ਜਾਵੇ, ਨਹੀਂ ਤੇ ਜਿੰਨਾ ਵੀ ਝੋਨਾ ਹੁਣ ਤੱਕ ਡੁੱਬਾ ਆ, ਇਹ ਗਲੇਗਾ, ਇਹ ਬਚੇਗਾ ਨਹੀਂ।
ਕਹਿ ਦੋ ਵੱਡੀ ਕੀਤੀ ਜਾਵੇ ਥੋੜਾ ਜਿਹਾ।
ਘੱਟ ਤੋਂ ਘੱਟ ਇਹ ਪਿਛਲੇ ਪਾਸੇ ਵੇਖ ਲਓ ਕਿੰਨਾ ਰਕਬਾ ਆ ਜਿਹੜਾ ਪਾਣੀ ਦੀ ਮਾਰ ਹੇਠ ਆ। ਇੱਕ ਇਸ ਪੁਲੀ ਦਾ ਕਾਰਨ ਸਭ ਨੁਕਸਾਨ ਹੋ ਰਿਹਾ ਹੈ।
ਜੀ।
ਇਹਨੂੰ ਵੱਡੀ ਕੀਤਾ ਜਾਵੇ ਹਰ ਹਾਲਤ ਦੇ ਵਿੱਚ। ਇਹਨਾਂ ਦੇ ਅਗਾੜੀ ਕਈ ਵਾਰੀ ਬੇਨਤੀ ਵੀ ਕੀਤੀ ਆ ਵੀ ਇਹ ਪੁਲੀ ਦਾ ਨਿਕਾਸ ਜਿਹੜਾ ਛੋਟਾ ਆ, ਵੱਡਾ ਕਰੋ, ਪਰ ਇਹ ਮੰਨਣ ਨੂੰ ਤਿਆਰ ਨਹੀਂ ਗੇ। ਤੇ ਇਹ ਸਗੋਂ ਅੱਗੋਂ ਨਾ ਮਖੌਲ ਜਿਹਾ ਬਣਾ ਕੇ ਤੇ ਟਾਲ ਮਟੋਲਾ ਕਰ ਛੱਡਦੇ ਨੇ। ਤੇ ਇਹ ਹੱਥ ਜੋੜ ਕੇ ਬੇਨਤੀ ਆ ਵੀ ਪੁਲ ਵੱਡਾ ਬਣਾਇਆ ਜਾਵੇ, ਜਿੰਨਾ ਪਾਣੀ ਆ ਇਹਦਾ ਵਿਕਾਸ ਜਿਹੜਾ ਇਹ ਦੀ ਕੀਤਾ ਜਾਵੇ। ਤੇ ਆਹ ਜਿਹੜਾ ਕ੍ਰੈਸ਼ਰ ਅਗਾੜੀ ਪਿਆ ਵਾ, ਇਹ ਇਹਨਾਂ ਨੂੰ ਹੁਣੇ ਹੀ ਮੌਕੇ ਤੇ ਕਹੋ, ਮਸ਼ੀਨਾਂ ਇਹਨਾਂ ਦੀਆਂ ਲੱਗੀਆਂ ਨੇ, ਇਹਨੂੰ ਚੁੱਕ ਕੇ ਤੇ ਪਾਸੇ ਕਰਨ। ਇਹ ਸਾਡੀ ਬੇਨਤੀ ਆ ਪਹਿਲ ਦੇ ਆਧਾਰ ਤੇ। ਤੇ ਬਾਕੀ ਤੁਸੀਂ ਹਾਲਾਤ ਵੇਖ ਹੀ ਲਏ ਆ ਕਿੰਨਾ ਕੁ ਇੱਥੇ ਨੁਕਸਾਨ ਹੋਣ ਡਿਆ ਆ। ਕੋਈ ਤੂੜੀ ਨਹੀਂ ਰਹੀ, ਕੋਈ ਡੰਗਰ ਨਹੀਂ ਇੱਥੇ ਰਿਹਾ, ਡੇਰਿਆਂ ਦੇ ਉੱਤੇ ਨਾ ਕੁਝ ਖਾਣ ਦਾ ਪ੍ਰਬੰਧ, ਨਾ ਪੀਣ ਦਾ ਪ੍ਰਬੰਧ, ਤੇ ਜਨਤਾ ਔਖੀ ਜੇ। ਇਹ ਮੁੱਖ ਮੰਤਰੀ ਸਾਹਿਬ ਇੱਥੇ ਬਸ ਉੱਥੇ ਬਹਿ ਕੇ ਸਾਰੀਆਂ ਗੱਲਾਂ ਕਰੀ ਜਾਂਦੇ ਨੇ, ਥੱਲੇ ਕੋਈ ਹਾਲ ਨਹੀਂ ਜੇ ਜਨਤਾ ਦਾ।
ਸੋਸ਼ਲ ਮੀਡੀਆ ਦੇ ਉੱਤੇ ਤਾਂ ਬੜਾ ਰੌਲਾ ਪੈ ਰਿਹਾ ਹੈ, ਮੰਤਰੀ ਆ ਰਹੇ ਨੇ, ਪ੍ਰਸ਼ਾਸਨ ਆ ਰਿਹਾ ਹੈ, ਪਰ ਜਦੋਂ ਅਸੀਂ ਗਰਾਊਂਡ ਜ਼ੀਰੋ ਤੇ ਦੇਖਦੇ ਹਾਂ, ਜਦੋਂ ਤੁਹਾਡੇ ਕੋਲੋਂ ਸੁਣਦੇ ਹਾਂ, ਤਾਂ ਉਹ ਸਾਰੀਆਂ ਗੱਲਾਂ ਜਿਹੜੀਆਂ ਫੋਕੀਆਂ ਹਵਾ ਵਿੱਚ ਹੀ ਲੱਗਦੀਆਂ ਨੇ।
ਵੀ ਵੇਖ ਲਓ, ਤੁਹਾਡੇ ਸਾਹਮਣੇ ਆ, ਕੋਈ ਮਜ਼ਾਕ ਨਹੀਂਗਾ, ਕੋਈ ਓਹਲਾ ਨਹੀਂਗਾ, ਸਭ ਜਿੰਦੀ ਜਾਗਦੀ ਮਿਸਾਲ ਆ ਤੁਹਾਡੇ ਸਾਹਮਣੇ ਆ। ਤੁਹਾਨੂੰ ਸਭ ਵੀਡੀਓ ਰਾਹੀਂ ਪਤਾ ਲੱਗਣ ਡਿਆ ਆ ਜਨਤਾ ਕਿੰਨੀ ਔਖੀ ਆ। ਸੜਕਾਂ ਤੇ ਕਿਉਂ ਆਈ ਆ? ਇਹ ਮੁਸ਼ਕਲ ਦਾ ਕਰਕੇ ਆਈ ਆ। ਕੋਈ ਰੋਟੀ ਦਾ ਪ੍ਰਬੰਧ ਨਹੀਂ। ਆਖੀ ਜਾਂਦੇ ਆ ਉੱਥੇ ਜੀ ਫਲਾਣੇ ਥਾਂ ਹੀ ਜਹਾਜ਼ ਤਾਰਤਾ, ਇਹਦੇ ਥਾਂ ਹੀ ਤੁਸੀਂ ਆਪਣੀ ਜਨਤਾ ਨੂੰ ਕੱਢ ਸਕਦੇ ਜੇ। ਇੱਕ ਜਹਾਜ਼ ਜਿਹੜਾ ਇੰਨੇ ਏਰੀਆ ਦੇ ਵਿੱਚੋਂ ਕਿਸ ਤਰ੍ਹਾਂ ਜਨਤਾ ਨੂੰ ਕੱਢ ਸਕਦਾ ਆ? ਸਾਰੀ ਜਨਤਾ ਮੁਸ਼ਕਲ ਦੇ ਵਿੱਚ ਫਸੀ ਆ।
ਇਹ ਡੇਰੇ ਤੋਂ ਲੈ ਕੇ ਤੇ ਆ ਤੋੜ ਹੀ ਧੁੱਸੀ ਤੇ ਸਾਰੀ ਟੁੱਟੀ ਪਈ ਆ, ਕੋਈ ਇਹਦਾ ਇੰਤਜ਼ਾਮ ਨਹੀਂ ਹੋਣ ਡਿਆ। ਸਾਨੂੰ ਆਖਦੇ ਨੇ ਪਿੱਛੋਂ ਡੈਮ ਬੰਦ ਕਰਤਾ, ਕੋਈ ਬੰਦ ਨਹੀਂ ਜੇ, ਪਾਣੀ ਲਗਾਤਾਰ ਆਉਣ ਡਿਆ ਆ।
ਆਓ ਤੁਹਾਨੂੰ ਦਿਖਾਉਂਦੇ ਆ ਉਹ ਜਿਹੜੀ ਪੁਲੀ ਹੈ ਜਿਸ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਹੋ ਸਕਦਾ ਹੈ ਕਿ ਕੁਝ ਹੀ ਮਿੰਟਾਂ ਬਾਅਦ ਜਿਹੜੀ ਹੈ ਸੜਕ ਜਿਹੜੀ ਹੈ ਇਹ ਵੀ ਇੱਕ ਨਹਿਰ ਦਾ ਰੂਪ ਧਾਰਨ ਕਰ ਲਵੇ। ਤੁਸੀਂ ਦੇਖ ਸਕਦੇ ਹੋ, ਮੈਂ ਸਾਥੀ ਕੈਮਰਾਮੈਨ ਨੂੰ ਕਵਾਂਗਾ ਕਿ ਜ਼ਰੂਰ ਦਿਖਾਓ। ਇਹ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਵੱਡੀ ਤੇਜ਼ੀ ਦੇ ਨਾਲ ਆ ਰਿਹਾ ਹੈ ਔਰ ਸੜਕ ਦੇ ਜਿਹੜਾ ਆਰ ਪਾਰ ਹੋ ਚੁੱਕਾ ਹੈ ਔਰ ਕੁਝ ਹੀ ਪਲਾਂ ਦੇ ਵਿੱਚ ਜਿਹੜਾ ਹੋ ਸਕਦਾ ਹੈ ਕਿ ਇਹ ਜਿਹੜੀ ਹੈ ਸੜਕ ਵੀ ਨਹਿਰ ਦਾ ਰੂਪ ਧਾਰਨ ਕਰ ਲਵੇ। ਬਹੁਤ ਸਾਰੇ ਜਿਹੜੇ ਰਾਹਗੀਰ ਤੇ ਡੇਰਾ ਬਾਬਾ ਨਾਨਕ ਨੂੰ ਜਾ ਰਹੇ ਨੇ, ਉਹਨਾਂ ਨੂੰ ਇੱਥੇ ਲੋਕਾਂ ਦੇ ਵੱਲੋਂ ਰੋਕਿਆ ਵੀ ਜਾ ਰਿਹਾ ਹੈ ਕਿ ਇਸ ਰੋਡ ਉੱਤੇ ਨਾ ਆਓ, ਕਿਉਂਕਿ ਪਤਾ ਨਹੀਂ ਕਿਹੜੇ ਟਾਈਮ ਇਹ ਜਿਹੜੀ ਸੜਕ ਹੈ ਉਹ ਬੈਠ ਜਾਵੇ। ਬਾਬਾ ਜੀ, ਕਿੰਨਾ ਕੁ ਇਹ ਜਿਹੜਾ ਦ੍ਰਿਸ਼ ਖਤਰਨਾਕ ਹੋਇਆ ਪਿਆ ਹੈ?
ਖਤਰਨਾਕ ਤਾਂ ਤੁਹਾਡੇ ਸਾਹਮਣੇ ਆ ਜਨਾਬ, ਇਹਦੇ 'ਚ ਕੋਈ ਓਹਲੇ ਵਾਲੀ ਗੱਲ ਨਹੀਂ ਗੀ। ਇਹ ਤਾਂ ਮੇਰਾ ਚੰਦ ਮਿੰਟਾਂ ਦੇ ਵਿੱਚ ਜਿਹੜਾ ਹੈਗਾ ਆ ਪਾਣੀ ਚੱਲਣ ਡਿਆ, ਸੜਕੋਂ ਥੱਲਿਓਂ ਜਦੋਂ ਮਿੱਟੀ ਹਟ ਗਈ, ਜਿਹੜਾ ਉੱਤੇ ਮਲਬਾ ਪਿਆ ਆ, ਇਹ ਬਹਿ ਜਾਣਾ। ਜਿਹੜੀ ਵੀ ਗੱਡੀ ਇੱਥੇ ਭਾਰੀ ਲੰਘੀ, ਜਿਹੜੇ ਜੀਅ ਹੋਏ ਗੱਡੀ ਦੇ ਵਿੱਚ, ਉਹਨਾਂ ਦਾ ਵੀ ਨੁਕਸਾਨ ਹੋਊਗਾ। ਤੇ ਇਸ ਕਰਕੇ ਬੇਨਤੀ ਆ ਵੀ ਪ੍ਰਸ਼ਾਸਨ ਧਿਆਨ ਦੇਵੇ ਤੇ ਇਹ ਆਵਾਜਾਈ ਜਿਹੜੀ ਹੈ ਇੱਧਰੋਂ ਬੰਦ ਕੀਤੀ ਜਾਵੇ। ਵੱਡੀਆਂ ਗੱਡੀਆਂ ਇਹਦੀ ਲੰਘਦੀਆਂ ਨੇ, ਜੇ ਕੋਈ ਡਿੱਗ ਪਿਆ ਤੇ ਜਾਨੀ ਨੁਕਸਾਨ ਹੋ ਸਕਦਾ ਹੈ।
ਜੀ, ਹੋਰ ਵੀ ਇੱਥੋਂ ਦੇ ਜਿਹੜੇ ਸਾਡੇ ਨਾਲ ਰਾਹਗੀਰ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਡੇਰਾ ਬਾਬਾ ਨਾਨਕ ਰੋਡ ਦੇ ਉੱਤੇ ਹਾਲਾਤ ਜਿਹੜੇ ਆ ਉਹ ਬੜੇ ਨਾਜ਼ੁਕ ਬਣੇ ਨੇ। ਅਸੀਂ ਦੇਖ ਰਹੇ ਕਿ ਆਉਂਦੇ ਜਾਂਦੇ ਰਾਹੀਆਂ ਨੂੰ ਰੋਕਿਆ ਜਾ ਰਿਹਾ ਹੈ ਕਿ ਪੁਲੀ ਪਤਾ ਨਹੀਂ ਕਿਹੜੇ ਸਮੇਂ ਜਿਹੜੀ ਆ ਇਹ ਸੜਕ ਬਹਿਣ ਦਾ ਡਰ ਹੈ। ਕਿੱਦਾਂ ਦੇ ਹਾਲਾਤ ਤੁਸੀਂ ਦੇਖਦੇ ਹੋ ਇਸ ਵੇਲੇ?
ਹਾਲਾਤ ਜੀ ਬਹੁਤ ਮਾੜੇ ਆ। ਪਾਣੀ ਦਾ ਵਹਾਅ ਜਿਹੜਾ ਬਹੁਤ ਜ਼ਿਆਦਾ ਆ, ਮਗਰੋਂ ਪਾਣੀ ਬਹੁਤ ਆ ਰਿਹਾ ਆ ਤੇ ਪਾਣੀ ਦਾ ਪਤਾ ਨਹੀਂ ਕਿੱਥੇ ਜਾ ਕੇ ਇਹਨੂੰ ਰੋਕ ਲੱਗਣੀ ਆ, ਕਿੱਥੇ ਜਾ ਕੇ ਨਹੀਂ ਲੱਗਣੀ ਆ। ਪਿੰਡਾਂ ਦੇ ਪਿੰਡ ਡੁੱਬ ਗਏ ਆ, ਫਸਲਾਂ ਤਬਾਹ ਹੋ ਗਈਆਂ ਵਾ, ਇਹਦਾ ਕੋਈ ਪਤਾ ਨਹੀਂ ਆ ਜੀ। ਆਹ ਵੇਖੋ ਹੁਣ ਤੁਹਾਡੇ ਸਾਹਮਣੇ ਪੁਲੀ ਦੇ ਥੱਲੇ ਪਾਣੀ ਵੜਨ ਡਿਆ, ਪਤਾ ਨਹੀਂ ਕਿਹੜੇ ਵੇਲੇ ਪੁਲੀ ਟੁੱਟ ਜਾਣੀ ਆ। ਆਵਾਜਾਈ ਤੇ ਵੀ ਜਿਹੜਾ ਕੰਟਰੋਲ ਕਰਨਾ ਚਾਹੀਦਾ, ਹੁਣ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਵਾ ਵੀ ਜਿਹੜਾ ਅਜਨਾਲਿਓਂ ਡੇਰੇ ਬਾਬੇ ਰੋਡ ਨੂੰ ਰੋਡ ਜਾਂਦਾ ਵਾ, ਉਹ ਰੋਡ ਹੁਣ ਬਿਲਕੁਲ ਕੋਈ ਐਨੂੰ ਆਵਾਜਾਈ ਵੀ ਨਾ ਕਰੇ, ਆਵਾਜਾਈ ਵੀ ਬੰਦ ਹੋਣੀ ਚਾਹੀਦੀ ਆ। ਬਾਕੀ ਜਿਹੜਾ ਨੁਕਸਾਨ ਤੁਸੀਂ ਵੇਖਣ ਡਏ, ਫਸਲਾਂ ਦਾ ਬਹੁਤ ਨੁਕਸਾਨ ਹੋ ਗਿਆ। ਪਿੰਡਾਂ ਦੇ ਪਿੰਡ, ਕਈਆਂ ਦੇ ਡੰਗਰ, ਲੀੜੇ ਲੱਤੇ ਦਾ, ਮਾਲ ਡੰਗਰ ਦਾ ਬਹੁਤ ਨੁਕਸਾਨ ਹੋ ਗਿਆ ਵਾ। ਇਹਦੇ ਪਾਣੀ ਦੇ ਵਿੱਚ ਤੁਸੀਂ ਵੇਖੋ, ਵੇਖੋ ਕਿੱਦਾਂ ਤੂੜੀ ਜਿਹੜੀ ਡੰਗਰਾਂ ਵਾਸਤੇ ਪੱਠਾ ਦੱਥਾ ਰੁੜ੍ਹ ਰੁੜ੍ਹ ਕੇ ਆਉਣ ਡਿਆ ਜੀ। ਬਹੁਤ ਨੁਕਸਾਨ ਹੋ ਚੁੱਕਾ ਜੀ।